ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ night routine, ਜਿਹਦੇ ਵਿੱਚ ਆਪਾਂ ਅੱਜ ਸਬਜ਼ੀ ਬਣਾਉਣ ਲੱਗੇ ਹਾਂ। ਥੋੜੀਆਂ ਜਿਹੀਆਂ ਭਿੰਡੀਆਂ ਸੀਗੀਆਂ ਮੇਰੇ ਕੋਲ, ਆਪਾਂ ਉਹਨਾਂ ਨੂੰ ਹੁਣ ਪਹਿਲਾਂ ਪਾਣੀ 'ਚ ਚੰਗੀ ਤਰ੍ਹਾਂ ਧੋ ਧੂ ਲਈਏ। ਚਲੋ ਕਰਦੇ ਹਾਂ ਸ਼ੁਰੂ। Hyan ਨੇ ਇੱਧਰ ਆਪਾਂ ਬਾਹਰ ਪਾਣੀ ਦੇਣ ਆਏ ਸੀਗੇ ਤੇ Hyan ਪੁੱਠੇ ਕੰਮ, ਕੋਈ ਨਾ ਕੋਈ ਇਹਨੂੰ ਚੀਜ਼ ਨਾ ਇਦਾਂ ਦੀ ਲੱਭ ਜਾਂਦੀ ਆ ਪੰਗੇ ਲੈਣ ਨੂੰ। ਯੇ ਇਦਾਂ ਕਰਕੇ ਭੱਜਾ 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 ਭੱਜੋ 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 ਭੱਜੋ, ਆ ਗਈ। ਓਏ ਬੋ ਓ ਮਿੱਟੀ ਆਪਦੇ ਤੇ ਵੀ ਲਵਾਈ ਨਾਨੀ। ਹੋਰ ਕੀ? ਹਾਂ, ਤੂੰ ਬਣਾਉਣੀ ਆ, ਲੈ ਬਣਾ ਲਾ। ਬੋਲ ਕੁਛ। ਉਹ ਕੁਛ ਨਹੀਂ ਹੈ, ਸ਼ਾਫੀ ਹੋ ਗਿਆ। ਚਲੋ ਪੰਛੀ ਵੀ ਤੁਰੇ ਜਾਂਦੇ ਘਰਾਂ ਨੂੰ। Hyan ਉਧਰਲੇ ਬੰਨੇ ਵੀ ਪਾਣੀ ਦੇਣ ਚੱਲੀ ਆਇਆ ਗੋ। ਆਪਣੇ ਕੋਲ ਬਹੁਤ ਥੋੜੀਆਂ ਆ, ਆਪਣੇ ਘਰੋਂ ਹੀ ਲੱਥੀਆਂ ਸੀਗੀਆਂ। ਅਸੀਂ ਬੂਟੇ ਥੋੜੇ ਜਿਹੇ ਲਾਏ ਸੀ ਤੇ ਪਹਿਲਾਂ ਧੋ ਕੇ ਥੋੜੀਆਂ ਜਿਹੀਆਂ ਸੁਕਾ ਲਾਂਗੇ। ਆਹ ਵਾਲੇ ਸ਼ੂ ਨਾਲ ਹੋਇਆ ਨੀ, ਵੱਖਰੇ ਵੱਖਰੇ ਸ਼ੂ ਫੜ ਲਏ, ਇੱਕ ਦੂਜਾ ਲੈ ਕੇ ਆਣਾ। ਇਹ ਨਾ ਸੈਂਡਲ ਨੂੰ ਵੀ ਸ਼ੂ ਕਹਿੰਦਾ ਕਿਉਂਕਿ ਇਹਨੂੰ ਸ਼ੂ ਬੋਲਣਾ ਈਜ਼ੀ ਲੱਗਦਾ। ਚੱਲ ਇਹ ਮਾਵੇ ਆਹ ਪਾਈਏ, ਆਹ ਪਾ ਲਾ ਪੈਰੀ, ਜਲਦੀ ਕਰੋ ਨਾ। ਆਹ ਸ਼ੂ ਬਹੁਤ ਪਸੰਦ ਆ ਪੁੱਤੂ, ਇਹ ਤੇਰੇ ਛੋਟੇ ਹੋ ਗਏ ਆ ਤੇ ਜਿਹੜੇ ਬਲੈਕ ਸੀਗੇ ਉਹ ਇੱਥੇ ਟਿਕਾਤੇ ਆ। ਕਹਿੰਦਾ ਇਹ ਨਹੀਂ ਮੈਂ ਪਾਉਣੇ। ਓਕੇ ਓਕੇ ਠੀਕ ਹੈ, ਨਹੀਂ ਪਾਉਂਦੀ ਮੰਮਾ। ਲੈ ਪੁੱਤੂ ਸ਼ੂ ਪਵਾ ਲਾ ਜਲਦੀ ਜਲਦੀ, ਛੋਟੇ ਸ਼ੂ ਆ ਤੇਰੇ। ਆ ਦੇਖ ਲੈ ਭਾਂ, ਇਹ ਆਉਂਦੇ ਹੀ ਨਹੀਂ ਗੇ ਤੇ ਪਸੰਦ ਇਹੀ ਆ। ਸ਼ੂ ਪਾ ਲਏ ਹਨ ਸਾਡੇ ਨੇ, ਜਲਦੀ ਤੁਰੋ ਫਿਰ ਆਪਾਂ ਛੇਤੀ ਛੇਤੀ ਬਾਹਰ ਆਉਣਾ। ਭਿੰਡੀਆਂ ਸੱਚ ਉਹ ਵਾਲੀਆਂ ਸੁਕਾਉਣ ਲਈ ਰੱਖ ਆਈਏ। ਫੜ ਲਾ, ਧੁੱਪੇ ਰੱਖੀਏ ਸੁਕਾਉਣ ਨੂੰ ਇਹਨਾਂ ਨੂੰ। ਚਲੋ ਤੁਰੋ। ਓਏ ਓਏ ਡੌਗ ਡੇ ਲਿਆ ਇੱਥੇ ਇੱਥੇ ਗੁੱਗੂ ਇੱਥੇ ਰੱਖ ਦੇ। ਆ ਚੇਅਰ ਲਿਆ ਕੇ ਨਾ ਥੋੜਾ ਟਾਈਮ ਇੱਥੇ ਧੁੱਪ ਲੱਗ ਜੂਗੀ ਤੇ ਸੁੱਕ ਜਾਣਗੀਆਂ। ਠੀਕ ਹੈ, ਚੱਲ ਜੀ ਆਇਆ ਆਪਾਂ ਹੁਣ ਹੋਰ ਭਿੰਡੀਆਂ ਦੇਖੀਏ, ਜੇ ਕੋਈ ਹੋਈਆਂ ਤੇ ਆਪਾਂ ਤੋੜ ਲੈਂਦੇ ਆ। ਗਾਇਜ਼ ਇੱਥੇ ਆਪਾਂ ਭਿੰਡੀਆਂ ਲਾਈਆਂ ਹੋਈਆਂ ਆ, ਮੈਂ ਦੇਖਣ ਆਈ ਸੀ ਕੱਲ, ਮੈਂ ਵੈਸੇ ਤੋੜ ਕੇ ਲੈ ਗਈ ਸੀ। ਮੈਂ ਕਿਹਾ ਕੋਈ ਨਾ ਕੋਈ ਲੁਕੀ ਛਿਪੀ ਰਹਿ ਜਾਂਦੀ ਹੁੰਦੀ ਆ ਤੇ ਆਪਾਂ ਦੇਖ ਲਈਏ, ਕੋਈ ਸ਼ਾਇਦ ਮਿਲ ਹੀ ਜਾਵੇ। ਕੋਈ ਨਹੀਂ ਹੈਗੀ। ਇੱਧਰ ਵੀ ਬੂਟੇ ਨਿੱਕੇ ਨਿੱਕੇ ਆ ਸਾਰੇ। ਚਲੀ ਇੱਧਰ ਆਪਣੀਆਂ ਮਿਰਚਾਂ ਜਿਹੜੀਆਂ ਉਹ ਲਾਲ ਹੋਈ ਜਾਂਦੀਆਂ ਆ। ਇਹ ਥੋੜੀਆਂ ਜਿਹੀਆਂ ਭਿੰਡੀਆਂ ਚ ਪਾਉਣ ਲਈ ਲੈ ਜਾਂਦੇ ਆ ਤਾਜ਼ੀਆਂ, ਤੇ ਇਹ ਆਪਾਂ ਨਾ ਹੁਣ ਸਾਰੀਆਂ ਕਿਸੇ ਦਿਨ ਤੋੜਨੀਆਂ ਪੈਣੀਆਂ ਆ।
ਇਹ ਕਾਹਤੋਂ ਲੈ ਕੇ ਆਇਆ ਪੁੱਤ? ਹਾਏ ਰੱਬਾ, ਮੁੰਡਾ ਮੇਰਾ ਵੀ ਨਾ ਕੰਮ ਹੀ ਵਧਾਉਂਦਾ ਕਰਦਾ ਆ। Hyan ਨਾ ਉਥੋਂ ਚੱਕ ਲੱਗਿਆ ਸੀਗਾ ਭਿੰਡੀਆਂ। Hyan ਦੇ ਪੁੱਠੇ ਕੰਮ ਸਾਡੇ ਦੇ। ਚੱਲ ਆਇਆ ਪੁੱਤੂ, ਆਵੇ ਮੰਮਾ ਨੇ ਮਿਰਚਾਂ ਲੈ ਲੀਆਂ। ਆਪਾਂ ਕੋਈ ਟਮਾਟਰ ਵੇਖੀਏ ਜੇ ਕੋਈ ਹੋਇਆ ਤਾਂ। ਉੱਥੇ ਟਮਾਟਰ ਵੇਖ, ਕੋਈ ਹੈਗਾ? ਇੱਧਰ ਇੱਧਰ Hyan, ਇੱਧਰ ਇੱਧਰ ਆਇਆ। ਹਨ ਉਹ ਇੱਕ ਲਾਲ ਲੱਗਾ ਹੋਇਆ, ਥੱਲਿਓਂ ਕਾਲਾ ਹੀ ਹੋ ਗਿਆ ਤਾਂ। ਲੈ ਨਿੱਕਾ ਜਿਹਾ ਤੋੜ ਲਿਆ ਆਪਾਂ। ਹੋਰ ਵੇਖੀਏ ਕੋਈ ਹੈਗਾ। ਮਤਲਬ ਦਵਾਣਾ ਕੱਟਿਆ ਸੀ ਤੇ ਮੈਂ ਕਿਹਾ Hyan ਨੂੰ ਵੀ ਦਵਾਂ। ਪੀਸ ਕਰਕੇ ਇਦਾਂ ਰੱਖੇ ਹੋਏ ਸੀਗੇ। ਇਹਦਾ ਕਰਕੇ ਨਾ ਸਟੀਲ ਦੀ ਪਲੇਟ ਲੈਣੀ ਪੈਂਦੀ ਸਾਨੂੰ ਵੀ, ਕਿਉਂਕਿ ਇਹ ਚੱਕ ਕੇ ਮਾਰਦਾ ਹਰ ਇੱਕ ਚੀਜ਼ ਨੂੰ। ਕੀ ਕਰਨੀ ਆ ਗੁੱਗੂ? ਤੇਰਾ ਦੇ ਫੇ ਮੰਮਾ ਨੇ ਖਾਣ ਨੂੰ ਨਹੀਂ ਦੇਣਾ। Hyan, ਇਹਦਾ ਕੀ ਕਰਨਾ ਹੈ ਇਹਦਾ? ਓਕੇ ਓਕੇ ਓਕੇ, ਠੀਕ ਆ, ਪਰ ਸੈਂਡਲ ਲਾਓ। ਗੱਲ ਸੁਣ, ਇਹਦਾ ਕਰਨਾ ਕੀ ਆ? ਭੱਜੋ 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 ਭੱਜੋ, ਸਪੀਡ ਖਿੱਚ ਲਈ। ਹਨੀ ਵਾਲੇ। ਹਾਂ, ਮੰਮਾ ਨੂੰ ਫਾ ਦੇ। ਗੱਲ ਸੁਣ, ਵਾਈ ਨੋ? ਮੇਰਾ ਪੁੱਤ ਨਹੀਂ ਵੇ ਤੂੰ। ਇਹਦੇ ਵਿੱਚ ਨਹੀਂ ਪਾਣੇ ਇਦਾਂ। ਨੋ ਬੇਬੀ। ਕੀ ਕਰਦਾ ਪਿਆ ਉਹ ਦੇਖ ਲਾ। ਹੁਣ ਨਹੀਂ ਰੋਣਾ, ਓਕੇ? ਹਾਂ ਦੇ, ਠੀਕ ਹੈ, ਹੁਣ ਤੂੰ ਸਿਆਣਾ ਪੁੱਤ ਬਣ ਕੇ ਖਾ ਲਾ। ਹੋਰ ਮੰਮਾ ਵੇਲਾ ਤੇਰੇ ਲਈ ਚੀਜ਼ੀ ਲੈ ਕੇ ਆਈ ਆ। ਆਵੇ ਆਵੇ, ਓਕੇ ਓਕੇ, ਆਵੇ ਆਵੇ, ਆਪਾਂ ਦੋਵੇਂ ਖਾਂਦੇ, ਮੰਮਾ ਵੀ ਖਾਂਦੀ ਆ। ਫਿਰ ਮੰਮਾ ਦਊਗੀ, ਓਕੇ? ਗੁੱਸੇ ਆ ਕਿ ਉਹ ਜੂਸ ਵਾਲਾ ਨਹੀਂ ਦਿੱਤਾ। ਨੂੰ ਫਾ ਦੇ। Thank you. ਉਹ ਚਮਚਾ ਵੀ ਫੜਾ ਦੇ ਮੰਮਾ ਦੇ ਇਹਦੇ ਵਿੱਚ ਹੀ। ਚਲੋ ਜੀ, ਧੋ ਧੂ ਕੇ ਰੱਖ ਦਈਏ। ਹਾਂ, ਕੀ ਕਰਦਾ ਪੁੱਤੂ? ਇਹ ਕੀ ਕਰਦਾ? ਲੈ ਲਓ, ਉੱਤੋਂ ਬੰਦ ਕਰ ਦੋ। ਚਲੋ ਜੀ, ਕੀ ਮਿਲਿਆ ਏਦਾਂ ਖਾ ਕੇ? ਸੋਹਣਿਆ, ਹਟ ਜਾ। ਆ ਸ਼ਰਾਰਤਾਂ ਨਹੀਂ ਚੰਗੀਆਂ। ਲੈ ਆ ਇਹਨਾਂ ਨੂੰ ਉਧਰ। ਬੰਦ ਕਰਤਾ ਮੰਮਾ ਨੇ, ਮੈਂ ਉੱਪਰੋਂ ਹੀ ਬੰਦ ਕਰ ਦੇਣਾ। ਲੈ ਆ ਇਹਨਾਂ ਨੂੰ ਉਧਰ। ਇੱਕ ਆਏ, ਇੰਨਾ ਪਿਆਰ ਆਉਂਦਾ ਮੇਰੇ ਸੋਹਣੇ। ਇੱਕ ਦੋ ਤਿੰਨ ਚਾਰ, ਝੂਟੇ ਮਾਤੇ ਗੱਡੀਆਂ ਚੜਾ। ਹਾਂ ਦੀ ਗੱਡੀ ਗੱਡੀ। ਇੰਨਾ ਸਿਆਣਾ ਆ, ਇੱਥੇ ਆਪੇ ਖਲਾਰਾ ਪਾ ਕੇ ਨਾ ਆਪੇ ਹੀ ਉਧਰੋਂ ਲੈ ਕੇ ਆਇਆ ਚੱਕ ਕੇ ਨਾ। ਚੱਲ ਜੀ, ਚਲੋ। ਹਾਂ ਨਹੀਂ, ਉਹ ਪਿੱਛੇ ਵੀ ਰਹਿ ਗਿਆ ਇੱਕ ਗੁੱਗੂ। ਹਾਂ ਵੇ, ਹਾਂ ਹਾਂ ਵੀ ਚੱਕ ਦੇ। ਹੋਰ ਉਹ 'ਚ ਪਾ ਦੇ। ਚਲੋ, ਮਮਾ ਦੱਸੇ ਕਿੱਥੋਂ ਸੱਟਾਂ ਹੋ ਰਹੀਆਂ, ਦੱਸਾਂ। ਭੱਜ ਗਿਆ। ਚੱਲ ਜੀ, ਚੱਲ ਜੀ। ਹਾਂ ਹਾਂ, ਆਪਦਾ ਬਾਂਦਰ ਉਧਰ ਲੈ ਚੱਲ। ਭੱਜੋ ਭੱਜੋ ਭੱਜੋ। ਗੁੱਡ ਜੌਬ। ਬਸ ਚੱਲ ਜੀ। ਪਹਿਲਾਂ ਝਾੜੂ ਲਾ ਲੈਂਦੇ ਆ ਕਿਉਂਕਿ ਖਲਾਰਾ ਜਿਹਾ ਪੈ ਗਿਆ ਸੀਗਾ। ਮੈਂ ਕਿਹਾ ਫਿਰ ਸਬਜ਼ੀ ਬਣਾਉਂਦੇ ਆ।
ਹਾਂਜੀ, ਤੇ ਹੁਣ ਆਪਾਂ ਜਿਹੜੀਆਂ ਭਿੰਡੀਆਂ ਆ, ਸਭ ਤੋਂ ਪਹਿਲਾਂ ਇਹਨਾਂ ਨੂੰ ਕੱਟ ਲਈਏ ਜਲਦੀ ਜਲਦੀ। ਗੰਢੇ ਵਗੈਰਾ ਤੇ ਅਦਰਕ ਵਗੈਰਾ ਮੈਂ ਛਿੱਲ ਕੇ ਰੱਖ ਲਿਆ ਹੈ ਇੱਕ ਵਾਰੀ, ਤੇ ਆਪਾਂ ਹੁਣ ਸ਼ੁਰੂ ਕਰੀਏ। ਇੱਥੇ ਆਪਾਂ ਗਾਇਸ ਭਿੰਡੀਆਂ ਕੱਟਦੇ ਪਏ ਆ, ਠੀਕ ਹੈ? ਤੇ ਕੱਟਣ ਤੋਂ ਬਾਅਦ ਫਿਰ ਥੋੜੀਆਂ ਸ਼ਿਮਲਾ ਮਿਰਚਾਂ ਮੈਂ ਬਾਹਰੋਂ ਤੋੜ ਕੇ ਲਿਆਈ ਸੀ, ਫਿਰ ਆਪਾਂ ਉਹ ਬਣਾਵਾਂਗੇ। ਤੇ ਇੱਥੇ ਆਪਾਂ ਹੁਣ ਪਿਆਜ਼ ਲੰਮਾ ਲੰਮਾ ਕੱਟ ਲਈਏ। ਇਹ ਆਪਾਂ ਨੂੰ ਚਾਹੀਦਾ ਹੈ ਭਿੰਡੀਆਂ ਵਾਸਤੇ, ਇਸ ਕਰਕੇ ਮੈਂ ਤਾਂ ਲੰਮਾ ਹੀ ਪਿਆਜ਼ ਕੱਟਦੀ ਹੁੰਦੀ ਆ। ਲਓ ਜੀ, ਇਧਰ ਆਪਣਾ ਪਿਆਜ਼ ਸਾਰਾ ਕੱਟਿਆ ਗਿਆ ਤੇ ਹੁਣ ਆਪਾਂ ਇਦਾਂ ਕਰਕੇ ਅਦਰਕ ਕੱਟ ਲਾਂਗੇ। ਆਪਾਂ ਭਿੰਡੀਆਂ ਦਾ ਸਮਾਨ ਸਾਰਾ ਰੈਡੀ ਕਰ ਲਿਆ ਹੋਇਆ ਆ। ਹੁਣ ਇਹਨੂੰ ਆਪਾਂ ਇੱਕ ਥਾਲ 'ਚ ਕੱਢ ਲਈਏ ਤੇ ਕਰੀਏ ਸ਼ੁਰੂਆਤ ਨੈਕਸਟ ਸਬਜ਼ੀ ਦੀ। ਇਹਦੇ ਬੀਜ ਕੱਢ ਲਈਏ ਸਾਰੇ ਵਿੱਚੋਂ। ਘਰ ਦੀਆਂ ਨਾ ਤਾਜ਼ੀਆਂ, ਇਸ ਕਰਕੇ ਬਹੁਤ ਛੇਤੀ ਤਿਆਰ ਹੋਈਆਂ ਵਾ ਇਹ। ਇਧਰ ਆਪਾਂ ਸ਼ਿਮਲਾ ਮਿਰਚਾਂ ਵੀ ਕੱਟ ਲਈਆਂ ਆ, ਵਿੱਚ ਵੀ ਸੇਮ। ਆਪਾਂ ਆਲੂ ਵੀ ਛਿੱਲ ਕੇ ਕੱਟੀਏ ਜਲਦੀ ਜਲਦੀ। ਗਾਇਜ਼, ਇੱਥੇ ਆਪਾਂ ਜਿਹੜੀਆਂ ਸਾਰੀਆਂ ਸਬਜ਼ੀਆਂ ਕੱਟ ਲਈਆਂ ਆ, ਤਿਆਰੀ ਕਰੀਏ ਬਣਾਉਣ ਦੀ ਇਹਨਾਂ ਨੂੰ। ਆਲੂ ਜਿਹੜੇ ਮੈਂ ਪਾਣੀ ਵਿੱਚ ਭੇ ਕੇ ਰੱਖਤੇ ਸੀ ਕਿ ਕਾਲੇ ਨਾ ਹੋਣ। ਚਲੋ ਵੀ ਕਰੀਏ ਫਿਰ ਆਪਾਂ ਸ਼ੁਰੂ। ਯੈਸ, ਇੱਥੇ ਆਪਾਂ ਤੇਲ ਓਲੀਵ ਆਇਲ ਯੂਜ਼ ਕਰਦੇ ਹਾਂ। ਆਪਾਂ ਜਿਹੜਾ ਤੇਲ ਆ ਉਹ ਕੜਾਈ 'ਚ ਪਾ ਲਿਆ ਹੋਇਆ ਹੈ। ਜਿਹੜੀਆਂ ਭਿੰਡੀਆਂ ਆ, ਆਪਾਂ ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਆਪਣੀ ਹਲਦੀ ਡੱਬੇ 'ਚੋਂ ਖਤਮ ਹੋ ਗਈ ਸੀ। ਮੈਂ ਕਿਹਾ ਓਨਾ ਟਾਈਮ, ਜਿੰਨਾ ਟਾਈਮ ਤੇਲ ਗਰਮ ਹੁੰਦਾ, ਓਨਾ ਟਾਈਮ ਜਿਹੜੀ ਹਲਦੀ ਆ ਡੱਬੇ 'ਚ ਪਾ ਲਈਏ ਆਪਾਂ। ਤੇ ਇੱਧਰ ਆਪਾਂ ਹੁਣ ਸਾਰੀਆਂ ਭਿੰਡੀਆਂ ਜਿਹੜੀਆਂ ਆ ਉਹ ਤੇਲ 'ਚ ਸੱਟ ਦਿੰਦੇ ਆ। ਵੇਟ ਕਰਦੇ ਆ ਬਰਾਊਨ ਹੋਣ ਤੱਕ। ਹਾਂ, ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਥੋੜਾ ਜਿਹਾ ਮੈਂ ਨਮਕ ਪਾਉਂਗੀ ਸਟਾਰਟਿੰਗ ਵਿੱਚ ਭਿੰਡੀਆਂ ਦੇ, ਥੋੜੀ ਜਿਹੀ ਹਲਦੀ ਪਾਉਂਗੀ ਕਿ ਉਹਦੀ ਰੰਗਤ ਜਿਹੜੀ ਆ ਚੇਂਜ ਹੋ ਜਾਵੇ ਭਿੰਡੀਆਂ ਦੀ, ਠੀਕ ਆ। ਆਪਣੀਆਂ ਜਿਹੜੀਆਂ ਭਿੰਡੀਆਂ ਆ ਉਹ ਡਨ ਹੋ ਗਿਆ ਆਪਣਾ ਉਹਨਾਂ ਦਾ ਕੰਮ, ਤੇ ਆਪਾਂ ਹੁਣ ਇਹਨਾਂ ਨੂੰ ਕੱਢੀਏ ਕਿਉਂਕਿ ਖਾ ਹੀ ਨਹੀਂ ਹੋਣਾ ਗਾ। ਅਦਰਕ ਉਹ ਕਿਉਂਕਿ ਇਹਦਾ ਟੇਸਟ ਬੜਾ ਸੋਹਣਾ ਆਉਣਾ। ਫਿਰ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਣਾ ਆ ਇੱਧਰ ਪਿਆਜ਼ ਕੜਾਈ। Hyan ਸੌਂ ਗਿਆ ਸੀ, ਇਸ ਕਰਕੇ ਮੈਂ ਕਿਹਾ ਚੱਲ ਮੈਂ ਇੱਧਰ ਕੰਮ ਕਰ ਲਾਂ, ਕਿਉਂਕਿ Hyan ਨੇ ਕਰਨ ਨਹੀਂ ਦੇਣਾਗਾ ਜਦੋਂ ਉੱਠ ਗਿਆ ਨਾ। ਇੱਧਰ ਆਪਾਂ ਨਮਕ ਜਿਹੜਾ ਥੋੜਾ ਹੀ ਪਾਉਣਾ ਆ ਕਿਉਂਕਿ ਸਬਜ਼ੀ ਬਹੁਤ ਥੋੜੀ ਆ। ਤੇ ਇੱਧਰ ਆਪਾਂ ਹਲਦੀ ਵੀ ਪਾ ਹੀ ਦਈਏ। ਚਲੋ ਜਦੋਂ ਬਣ ਗਈ ਫਿਰ ਆਪਾਂ ਤੁਹਾਨੂੰ ਮਿਲਦੇ ਆਂ। ਕੱਟੀ ਹੋਈ ਹਰੀ ਮਿਰਚ ਇਹ ਪਾਈਏ ਵਿੱਚ। ਚਲੋ ਆਪਾਂ ਜਿਹੜੀਆਂ ਭਿੰਡੀਆਂ ਆ ਉਹ ਰਲਾ ਲਈਏ ਸਾਰੀਆਂ ਇਹ 'ਚ, ਪਿਆਜ਼ ਵਿੱਚ ਇਹਨਾਂ ਨੂੰ ਕਰ ਲਈਏ ਮਿਕਸ। ਭਿੰਡੀਆਂ ਤਾਂ ਬਹੁਤ ਜ਼ਿਆਦੀਆਂ ਥੋੜੀਆਂ ਸੀਗੀਆਂ। ਆਪਣੀ ਇੱਕ ਚੀਜ਼ ਮਿਸਿੰਗ ਰਹਿ ਗਈ ਆ, ਉਹ ਸੀਗਾ ਆਪਣਾ ਮਸਾਲਾ। ਆਪਣੀ ਇੱਥੇ ਭਿੰਡੀ ਜਿਹੜੀ ਆ ਬਿਲਕੁਲ ਬਣ ਕੇ ਰੈਡੀ ਹੋ ਗਈ ਆ। ਤੇ ਫਿਰ ਆਪਾਂ ਗੁੰਨਣ ਲੱਗੇ ਆਟਾ।
ਫਿਰ ਆਪਣਾ ਜਿਹੜਾ ਆ ਸਬਜ਼ੀ ਰੋਟੀ ਤਿਆਰ ਹੋ ਚੁੱਕੀ, ਬਸ ਰੋਟੀ ਆਪਾਂ ਖਾਣ ਲੱਗਿਆਂ ਤੇ ਹੀ ਬਣਾਵਾਂਗੇ। ਇਧਰ ਆਪਾਂ ਜਿਹੜੀ ਭਿੰਡੀ ਤਿਆਰ ਕੀਤੀ ਸੀ, ਉਹ ਆਪਾਂ ਹੁਣ ਇਦਾਂ ਕੱਢ ਲਾਂਗੇ, ਤੇ ਕਿਉਂਕਿ ਫਿਰ ਇਸੇ ਕੜਾਈ ਵਿੱਚ ਹੀ ਆਪਾਂ ਜਿਹੜੀ ਦੂਸਰੀ ਸਬਜ਼ੀ ਆ ਉਹ ਤਿਆਰ ਕਰਨੀ ਆ। ਇਧਰ ਆਪਾਂ ਡੱਬੇ ਨੂੰ ਥੋੜਾ ਜਿਹਾ ਘਿਓ ਲਾ ਲਿਆ ਸੀਗਾ, ਤਾਂ ਜਿਹੜਾ ਆਪਣਾ ਆਟਾ ਗੁੱਝਾ ਹੋਇਆ ਆ ਇਹ ਜੰਮੇ ਨਾ ਥੱਲੇ। ਹੁਣ ਆਪਾਂ ਸਬਜ਼ੀ ਦੀ ਤਿਆਰੀ ਕਰੀਏ ਅਗਲੀ ਦੀ। ਇੱਧਰ ਆਪਾਂ ਸ਼ੁਰੂ ਕਰਨ ਲੱਗੇ ਹਾਂ ਅਗਲੀ ਸਬਜ਼ੀ, ਤੇ ਉਹਦੇ ਵਾਸਤੇ ਆਪਾਂ ਤੇਲ ਉਹੀ ਵਰਤਣ ਲੱਗੇ ਹਾਂ ਜਿਹੜਾ ਆਪਾਂ ਭਿੰਡੀਆਂ ਲਈ ਵਰਤਿਆ ਸੀ। ਇਹਦੇ ਵਿੱਚ ਆਪਾਂ ਪਾਈਏ ਸ਼ਿਮਲਾ ਮਿਰਚਾਂ। ਸ਼ਿਮਲਾ ਮਿਰਚਾਂ ਸਾਰੀਆਂ ਪਾਤੀਆਂ, ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਤਾਲ ਲਈਏ। ਥੋੜਾ ਜਿਹਾ ਲੂਣ, ਚੁਟਕੀ ਜੀ ਹਲਦੀ। ਇਹਨੂੰ ਕੱਢ ਲਈਏ, ਨਹੀਂ ਤੇ ਇਹ ਤਾਂ ਘਰ ਦੀਆਂ ਆ, ਜ਼ਿਆਦਾ ਹੋ ਜਾਣੀਆਂ ਆ। ਆਪਾਂ ਹੁਣ ਜਿਹੜੇ ਆਲੂ ਆ ਉਹ ਸਾਰੇ ਤੇਲ 'ਚ ਪਾ ਦਈਏ, ਮਾੜੇ ਜਿਹੇ ਤਾਲ ਲਈਏ। ਗਰਮੀ ਬਹੁਤ ਜ਼ਿਆਦਾ ਸੀ, ਮੈਂ ਪਾਣੀ ਪੀ ਲਾਂ ਪਹਿਲਾਂ ਤਾਂ। ਇੱਧਰ Hyan ਆਪਣਾ ਸੁੱਤਾ ਪਿਆ ਆ। ਇੱਧਰ ਆਪਣੇ ਆਲੂ ਵੀ ਤਿਆਰ ਹੋ ਗਿਆ, ਇਹ ਵੀ ਆਪਾਂ ਹੁਣ ਕੱਢ ਲਈਏ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਤੇਲ ਆ ਥੋੜਾ ਘਟਾ ਦਈਏ, ਕਿਉਂਕਿ ਤੜਕੇ ਲਈ ਇੰਨਾ ਤੇਲ ਨਹੀਂ ਚਾਹੀਦਾ ਹੁੰਦਾ। ਇੱਧਰ ਆਪਾਂ ਥੋੜਾ ਜਿਹਾ ਲਸਣ ਜਿਹੜਾ ਆ ਉਹ ਫਰੋਜ਼ਨ ਕੀਤਾ ਹੋਇਆ ਸੀ, ਉਹ ਆਪਾਂ ਪਾ ਦੇਣਾ ਵਿੱਚ। ਆਪਣਾ ਲਸਣ ਜਿਹੜਾ ਬਿਲਕੁਲ ਹੋ ਗਿਆ, ਆਪਾਂ ਪਿਆਜ਼ ਪਾ ਦਈਏ, ਥੋੜੀ ਜਿਹੀ ਹਲਦੀ ਪਾ ਦਈਏ, ਹਰੀ ਮਿਰਚ ਪਾਈਏ, ਥੋੜੀ ਜਿਹੀ ਪਾਉਣੀ। ਜਿਹੜੀਆਂ ਤਿਆਰ ਕੀਤੀਆਂ ਸੀਗੀਆਂ ਆਲੂ ਸ਼ਿਮਲਾ ਮਿਰਚਾਂ, ਤੇ ਇਹਨਾਂ ਨੂੰ ਆਪਾਂ ਹੁਣ ਰਲਾ ਲਈਏ। ਮਸਾਲਾ ਰਹਿ ਗਿਆ ਪਾਉਣ ਵਾਲਾ, ਤੇ ਮਸਾਲਾ ਜਿਹੜਾ ਰਲਾ ਰਲ ਗਿਆ ਹੋਇਆ ਆਪਣਾ ਪੂਰੀ ਤਰ੍ਹਾਂ। ਪੰਜ ਵੱਜ ਕੇ ਅਠਾਈ ਮਿੰਟ ਹੋਏ ਆ ਸ਼ਾਮ ਦੇ। ਚਲੋ ਰੈਡੀ। ਗਾਇਸ, ਆਪਾਂ ਜਿਹੜੀਆਂ ਦੋਵੇਂ ਸਬਜ਼ੀਆਂ ਉਹ ਤਿਆਰ ਕਰ ਲਈਆਂ ਹੋਈਆਂ, ਤੇ ਹੁਣ ਤੁਹਾਨੂੰ ਬਾਹਰ ਦਾ ਵਿਊ ਦਿਖਾਉਂਦੀ ਆ ਕਿੱਦਾਂ ਆ। ਬਾਹਰ ਹਵਾ ਚੱਲਦੀ ਪਈ ਆ ਬੜੀ ਵਧੀਆ, ਤੇ ਠੰਡਾ ਆ ਬਾਹਰ ਸਗੋਂ, ਬਹੁਤ ਵਧੀਆ ਆ। ਆਪਣਾ ਟਾਈਮ ਹੋ ਗਿਆ ਆ ਅੱਠ ਵੱਜ ਕੇ ਸੰਤਾਲੀ ਮਿੰਟ, ਤੇ ਆਪਾਂ ਬਣਾਉਣ ਲੱਗੇ ਆ ਰਾਤ ਦੀ ਰੋਟੀ। ਤਵਾ ਰੱਖਤਾ ਹੋਇਆ ਹੈ ਆਪਾਂ ਗਰਮ ਹੋਣ ਵਾਸਤੇ, ਤੇ ਬਸ ਰੋਟੀਆਂ ਬਣਾ ਲਈਏ ਛੇਤੀ ਛੇਤੀ। ਇਦਾਂ ਕਰਕੇ ਆਪਾਂ ਸਾਰੀਆਂ ਰੋਟੀਆਂ ਤਿਆਰ ਕਰ ਲੈਣੀਆਂ ਆ। ਟਾਈਮ ਹੋ ਗਿਆ ਸੀ, ਇਸ ਕਰਕੇ ਮੈਂ ਕਿਹਾ ਕਿ ਇਹ ਜਗ੍ਹਾ ਨੂੰ ਪੂਰੀ ਤਰ੍ਹਾਂ ਸਾਫ਼ ਕਰ ਦਿੱਤਾ ਜਾਵੇ। ਮੁੰਨੀ, ਰੋਟੀ ਖਾ ਲਾ ਤਾਂ। ਆ ਵੇਖਿਆ, ਤੂੰ ਆ ਹਰਕਤਾਂ ਕਰਨੋਂ ਨਹੀਂ ਹਟਦਾ। ਆਲੂ ਨਹੀਂ ਖਾਣਾ?
ਮਮਾ ਦਹੀਂ ਲਾ ਕੇ ਦਿੰਦੀ ਸੋਹਣੇ ਨੂੰ। ਆ ਹੁਣ ਖਾ। ਹੂੰ, ਖਾਓ ਖਾਓ ਖਾਓ। ਓਕੇ ਖਾਣੇਗੇ। ਇੱਕ, ਦੋ, ਤਿੰਨ। ਧਿਆਨ ਦੇਖਿਓ ਉਹਦਾ। ਇੱਕ, ਦੋ, ਤਿੰਨ। ਕਾਹਦਾ ਕੁਝ ਹੈ ਨੀ। ਯੈਸ! ਇੱਕ, ਦੋ, ਤਿੰਨ। ਗਾਇਸ, ਇਹ ਸੀ ਆਪਣੀ ਅੱਜ ਦੀ night routine ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਿ ਬਾਏ ਕਰ ਦੇ।
ਬਾਏ।
ਬਾਏ ਗਾਇਸ, ਫਿਰ ਮਿਲਾਂਗੇ ਆਪਾਂ ਨਵੀਂ ਵੀਡੀਓ ਨਾਲ। ਬਾਏ। Love you.